ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਭ ਨੂੰ ਜੀ, ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਅੱਜ ਹੀ ਬਹੁਤ ਹੀ ਧਿਆਨਦੇਣਯੋਗ ਪੰਜਾਹ ਕੰਮ ਦੀਆਂ ਗੱਲਾਂ ਦੀ ਗੱਲ ਕਰਾਂਗੇ। ਨੰਬਰ ਫਸਟ ਸਟੈਪ ਵੱਲ ਵਧਦੇ ਹਾਂ। ਜਦੋਂ ਵੀ ਤੁਸੀਂ ਪੁਦੀਨੇ ਦੀ ਚਟਨੀ ਬਣਾਉਂਦੇ ਹੋ ਤਾਂ ਉਸ ਵਿੱਚ ਥੋੜ੍ਹਾ ਜਿਹਾ ਅਚਾਰ ਵਾਲਾ ਸਿਰਕਾ ਵੀ ਪਾ ਦਿਆ ਕਰੋ। ਇਸ ਨਾਲ ਚਟਨੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਜਿਸ ਨੂੰ ਵਾਰ-ਵਾਰ ਖਾਣ ਨੂੰ ਮਨ ਕਰਦਾ ਹੈ। ਨੰਬਰ ਟੂ, ਹੱਥ ਪੈਰ ਸੁੰਨ ਹੋਣ ਦੀ ਬਿਮਾਰੀ ਹੈ ਤਾਂ ਇੱਕ ਚਮਚ ਸ਼ਹਿਦ ਅਤੇ ਅੱਧੇ ਨਿੰਬੂ ਦਾ ਰਸ ਇੱਕ ਗਲਾਸ ਪਾਣੀ ਵਿੱਚ ਇੱਕ ਮਹੀਨੇ ਲਗਾਤਾਰ ਪੀਓ, ਤੁਹਾਡੇ ਹੱਥ ਪੈਰ ਸੁੰਨ ਹੋਣੇ ਬੰਦ ਹੋ ਜਾਣਗੇ। ਨੰਬਰ ਥ੍ਰੀ, ਜਦੋਂ ਵੀ ਔਲਿਆਂ ਦਾ ਅਚਾਰ ਬਣਾਉਂਦੇ ਹੋ ਤਾਂ ਉਸ ਵਿੱਚ ਸਿਰਕਾ ਵੀ ਜ਼ਰੂਰ ਪਾਇਆ ਕਰੋ। ਇਸ ਦੀ ਮਦਦ ਨਾਲ ਲੰਮੇ ਸਮੇਂ ਤੱਕ ਇਹ ਅਚਾਰ ਖਰਾਬ ਨਹੀਂ ਹੁੰਦਾ। ਨੰਬਰ ਫੋਰ, ਜ਼ਿਆਦਾ ਆੜੂ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ ਫਾਈਵ, ਜੇਕਰ ਤੁਸੀਂ ਸਬਜ਼ੀ ਦੀ ਗਰੇਵੀ ਨੂੰ ਸੰਘਣੀ ਬਣਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਚੌਲਾਂ ਦਾ ਆਟਾ ਮਿਕਸ ਕਰੋ, ਫਿਰ ਇਸ ਦੀ ਮਦਦ ਨਾਲ ਸਬਜ਼ੀ ਦੀ ਗਰੇਵੀ ਸੰਘਣੀ ਦੇ ਨਾਲ ਨਾਲ ਸਵਾਦ ਵੀ ਬਣੇਗੀ। ਨੰਬਰ ਛੇ, ਪਾਣੀ ਪੀਣ ਤੋਂ ਤੁਰੰਤ ਬਾਅਦ ਵਾਸ਼ਰੂਮ ਕਰਨ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਨੰਬਰ ਸੱਤ, ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਜੇਕਰ ਤੁਸੀਂ ਜ਼ਿਪਲੌਕ ਬੈਗ ਵਿੱਚ ਪਾ ਕੇ ਰੱਖੋ, ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਖਰਾਬ ਨਹੀਂ ਹੁੰਦੀਆਂ ਅਤੇ ਲੰਮੇ ਸਮੇਂ ਤੱਕ ਤਾਜ਼ੀਆਂ ਰਹਿੰਦੀਆਂ ਹਨ। ਨੰਬਰ ਅੱਠ, ਕੱਚੇ ਅਨਾਰ ਦਾ ਪਾਣੀ ਉਬਾਲ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲਾਂ ਦਾ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ। ਸੂਜੀ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਪਹਿਲਾਂ ਤਵੇ ਜਾਂ ਫਿਰ ਕੜਾਹੀ ਉੱਪਰ ਪਾ ਕੇ ਹਲਕਾ ਜਿਹਾ ਭੁੰਨ ਲਓ, ਫਿਰ ਠੰਡੀ ਹੋਣ 'ਤੇ ਕੱਚ ਦੇ ਬਰਤਨ ਵਿੱਚ ਪਾ ਕੇ ਬੰਦ ਕਰਕੇ ਰੱਖ ਦਿਓ। ਇਸ ਤਰ੍ਹਾਂ ਉਹ ਸਾਲ ਦੋ ਸਾਲ ਖਰਾਬ ਨਹੀਂ ਹੋਵੇਗੀ। ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ। ਜੇਕਰ ਤੁਸੀਂ ਲੰਮੇ ਸਮੇਂ ਤੱਕ ਆਪਣੇ ਆਪ ਨੂੰ ਨਿਰੋਗ ਰੱਖਣਾ ਚਾਹੁੰਦੇ ਹੋ ਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਕਦੇ ਵੀ ਨਾ ਪੀਓ। ਨੰਬਰ ਨੈਕਸਟ ਪੁਆਇੰਟ ਵੱਲ ਵਧਦੇ ਹਾਂ ਆਪਾਂ। ਨੰਬਰ ਬਾਰਾਂ, ਜ਼ਿਆਦਾ ਖਾਣਾ ਖਾਣ ਵਾਲੇ ਲੋਕਾਂ ਨੂੰ ਅਕਸਰ ਹੀ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ। ਇਸ ਲਈ ਭੁੱਖ ਤੋਂ ਘੱਟ ਹੀ ਖਾਣਾ ਖਾਣਾ ਚਾਹੀਦਾ ਹੈ। ਨੰਬਰ ਤੇਰਾਂ, ਐਕਸਪਾਇਰ ਹੋਏ ਗੋਲੀਆਂ ਨੂੰ ਸੁੱਟਣ ਦੀ ਬਜਾਏ ਤੁਸੀਂ ਇਹਨਾਂ ਦਾ ਇਸਤੇਮਾਲ ਘਰ ਦੀ ਸਫਾਈ ਕਰਨ ਲਈ ਵੀ ਕਰ ਸਕਦੇ ਹੋ ਜਾਂ ਫਿਰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦਿਓ। ਇਹਨਾਂ ਦੀ ਮਦਦ ਨਾਲ ਉਹਨਾਂ ਦੀ ਲੰਬਾਈ ਸਹੀ ਤਰੀਕੇ ਨਾਲ ਵਧਣ ਲੱਗ ਜਾਵੇਗੀ। ਨੰਬਰ ਪੰਦਰਾਂ, ਗੁਰਦਿਆਂ ਦੀ ਕੋਈ ਵੀ ਬਿਮਾਰੀ ਹੋਵੇ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਇਸ ਤਰ੍ਹਾਂ ਕਰਨ ਨਾਲ ਗੁਰਦੇ ਠੀਕ ਰਹਿਣਗੇ। ਨੰਬਰ ਸੋਲਾਂ, ਰਸੋਈ ਵਿੱਚ ਕਦੇ ਵੀ ਹਿੱਟ ਦਾ ਇਸਤੇਮਾਲ ਨਾ ਕਰੋ, ਕਿਉਂਕਿ ਫਰਿੱਜ ਤੇ ਗੈਸ ਸਿਲੰਡਰ ਹੋਣ ਕਾਰਨ ਇਸ ਨੂੰ ਅੱਗ ਲੱਗ ਲੱਗ ਸਕਦੀ ਹੈ, ਜਿਸ ਨਾਲ ਤੁਹਾਡਾ ਬਹੁਤ ਭਾਰੀ ਨੁਕਸਾਨ ਹੋਵੇਗਾ। ਨੰਬਰ ਸਤਾਰਾਂ, ਜ਼ਿਆਦਾ ਨਹਾਉਣ ਵਾਲਾ ਵਿਅਕਤੀ ਬਹੁਤ ਹੀ ਘੱਟ ਬਿਮਾਰ ਹੁੰਦਾ ਹੈ। ਨੰਬਰ ਅਠਾਰਾਂ, ਇੱਕ ਪੁੜੀ ਸ਼ੈਂਪੂ ਦੀ ਮਦਦ ਨਾਲ ਤੁਸੀਂ ਪੂਰੇ ਘਰ ਨੂੰ ਬਹੁਤ ਹੀ ਆਸਾਨੀ ਨਾਲ ਚਮਕਾ ਸਕਦੇ ਹੋ, ਜਿਸ ਨਾਲ ਤੁਹਾਡਾ ਪੂਰਾ ਘਰ ਲਿਸ਼ਕਾਂ ਮਾਰਨ ਲੱਗ ਜਾਵੇਗਾ। ਨੰਬਰ ਉੱਨੀ, ਚਿਹਰੇ ਤੇ ਦਾਗ ਤਾਂ ਦੂਰ ਕਰਨ ਲਈ ਟਮਾਟਰ ਨੂੰ ਕੱਟ ਕੇ ਦਾਗਾਂ ਉੱਪਰ ਲਗਾ ਲਓ, ਇਸ ਨਾਲ ਦਾਗ ਜਿਹੜੇ ਉਹ ਦੂਰ ਹੋ ਜਾਣਗੇ। ਨੈਕਸਟ ਆਪਾਂ ਪੁਆਇੰਟ ਦੀ ਗੱਲ ਕਰਦੇ ਹਾਂ, ਇੱਕੀ ਪੁਆਇੰਟ ਵੱਲ ਵਧਦੇ ਹਾਂ ਆਪਾਂ। ਚਿਹਰੇ ਉੱਪਰ ਨਾਰੀਅਲ ਦਾ ਤੇਲ ਲਗਾਉਣ ਨਾਲ ਮੱਛਰ ਉੱਪਰ ਨਹੀਂ ਬਹਿੰਦੇ ਰਾਤ ਨੂੰ। ਨੰਬਰ ਬਾਈ, ਪਿਆਜ਼ ਦੇ ਛਿਲਕਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਤੁਸੀਂ ਆਪਣੇ ਵਾਲਾਂ ਨੂੰ ਧੋ ਸਕਦੇ ਹੋ। ਇਸ ਦੀ ਮਦਦ ਨਾਲ ਵਾਲਾਂ ਦੀ ਅਨੇਕਾਂ ਹੀ ਸਮੱਸਿਆ ਦੂਰ ਹੋ ਜਾਣਗੀਆਂ। ਨੰਬਰ ਤੇਈ, ਜ਼ਿਆਦਾ ਭੁੱਖ ਲੱਗਣ 'ਤੇ ਖਾਣਾ ਖਾਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ ਅਤੇ ਦਿਮਾਗ ਬਹੁਤ ਤੇਜ਼ੀ ਨਾਲ ਕੰਮ ਕਰਦਾ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਨਮਕ ਨੂੰ ਕਿਸੇ ਵੀ ਬਰਤਨ ਵਿੱਚ ਪਾਉਂਦੇ ਹੋ ਤਾਂ ਇਸ ਦਾ ਖਾਸ ਖਿਆਲ ਰੱਖੋ ਕਿ ਉਸਨੂੰ ਕਦੇ ਵੀ ਲੋਹੇ, ਸਟੀਲ ਜਾਂ ਫਿਰ ਪਲਾਸਟਿਕ ਦੇ ਬਰਤਨ ਵਿੱਚ ਨਾ ਪਾਓ। ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਪਾ ਕੇ ਹੀ ਰੱਖੋ, ਜੇਕਰ ਤੁਸੀਂ ਆਪਣੀ ਹਰ ਸਮੱਸਿਆ ਨੂੰ ਖਤਮ ਕਰਨਾ ਚਾਹੁੰਦੇ ਹੋ। ਨੰਬਰ ਪੱਚੀ, ਪੇਟ ਦੇ ਭਾਰ ਸੌਣ ਨਾਲ ਵਿਅਕਤੀ ਜਲਦੀ ਬੁੱਢਾ ਹੋ ਜਾਂਦਾ ਹੈ। ਨੰਬਰ ਛੱਬੀ, ਜੋ ਲੋਕ ਰੋਜ਼ਾਨਾ ਦਹੀਂ ਦਾ ਇਸਤੇਮਾਲ ਕਰਦੇ ਹਨ, ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਅਠਾਈ, ਨਮਕ ਵਾਲਾ ਪੋਚਾ ਘਰ ਵਿੱਚ ਲਗਾਉਣ ਲਵਾਉਣ ਨਾਲ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ, ਜਿਸ ਦੀ ਮਦਦ ਨਾਲ ਘਰ ਵਿੱਚ ਲੜਾਈ ਝਗੜੇ ਦੂਰ ਹੁੰਦੇ ਹਨ। ਜੇਕਰ ਤੁਸੀਂ ਹਰ ਕੰਮ ਇਸ ਤਰੱਕੀ ਚਾਹੁੰਦੇ ਹੋ ਤਾਂ ਨਮਕ ਦਾ ਪੋਚਾ ਜ਼ਰੂਰ ਲਗਾਇਆ ਕਰੋ। ਮੰਗਲਵਾਰ ਤੇ ਸ਼ਨੀਵਾਰ ਨੂੰ ਨਮਕ ਵਾਲੇ ਪਾਣੀ ਦਾ ਪੋਚਾ ਲਗਾਉਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ ਉਨੱਤੀ, ਦੁੱਧ ਵਿੱਚ ਪਾ ਕੇ ਸੁੱਕੇ ਅਦਰਕ ਦਾ ਸੇਵਨ ਕਰਨ ਨਾਲ ਪੇਟ ਹਮੇਸ਼ਾ ਹੀ ਸਾਫ਼ ਰਹਿੰਦਾ ਹੈ। ਨੰਬਰ ਤੀਹ, ਜੇਕਰ ਤੁਹਾਨੂੰ ਆਲਸ ਦੀ ਬਹੁਤ ਸਮੱਸਿਆ ਹੈ, ਤੁਹਾਨੂੰ ਹੁਣ ਸਮੇਂ ਪਾਣੀ ਵਿੱਚ ਇੱਕ ਚੁਟਕੀ ਨਮਕ ਦੀ ਪਾ ਕੇ ਇਸ਼ਨਾਨ ਕਰ ਲਿਆ ਕਰੋ। ਇਸ ਨਾਲ ਤੁਹਾਡਾ ਆਲਸ ਵੀ ਦੂਰ ਹੋਵੇਗਾ। ਜੇਕਰ ਨਜ਼ਰ ਵੀ ਲੱਗੀ ਹੋਵੇ ਜੋ ਵੀ ਉਹ ਵੀ ਉਤਰ ਜਾਵੇਗੀ ਤੇ ਦੁਬਾਰਾ ਵੀ ਨਹੀਂ ਲੱਗੇਗੀ। ਨੰਬਰ ਇਕੱਤੀ, ਜਾਂ ਤਾਂ ਦੁਬਾਰਾ ਗਰਮ ਕਰਕੇ ਪਾਣੀ ਨਾਲ ਜ਼ਹਿਰ ਬਣਦੀ ਹੈ, ਇਸ ਲਈ ਚਾਹ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਓ ਤੇ ਕਦੇ ਵੀ ਚਾਹ ਨੂੰ ਜ਼ਿਆਦਾ ਮਾਤਰਾ ਵਿੱਚ ਨਹੀਂ ਪੀਣਾ ਚਾਹੀਦਾ। ਨੰਬਰ ਬੱਤੀ, ਪਤੀ ਪਤਨੀ ਵਿੱਚ ਇੱਕ ਅਕਸਰ ਲੜਾਈ ਝਗੜੇ ਰਹਿੰਦੇ ਹਨ ਜਾਂ ਤਣਾਅ ਦੀ ਸਮੱਸਿਆ ਰਹਿੰਦੀ ਹੈ ਤਾਂ ਇੱਕ ਕੱਚ ਦੇ ਗਲਾਸ ਵਿੱਚ ਨਮਕ ਪਾ ਕੇ ਆਪਣੇ ਕਮਰੇ ਵਿੱਚ ਰੱਖ ਲਓ। ਇਸ ਦੀ ਮਦਦ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ ਤੇਤੀ, ਜੋ ਲੋਕ ਪਾਣੀ ਦਾ ਸੇਵਨ ਘੱਟ ਤੋਂ ਘੱਟ ਕਰਦੇ ਹਨ, ਉਹਨਾਂ ਦੀ ਬੁੱਲ ਕਾਲ ਉਹਨਾਂ ਦੇ ਬੁੱਲ ਕਾਲੇ ਹੋ ਜਾਂਦੇ ਹਨ, ਚਾਹੇ ਗਰਮੀਆਂ ਹੋਣ ਜਾਂ ਫਿਰ ਸਰਦੀਆਂ। ਪਾਣੀ ਦਾ ਸੇਵਨ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਇਸ ਲਈ ਨਿਯਮਤ ਮਾਤਰਾ ਵਿੱਚ ਪਾਣੀ ਦਾ ਸੇਵਨ ਜ਼ਰੂਰ ਕਰੋ। ਨੰਬਰ ਚੌਂਤੀ, ਵਾਸਤੂ ਸ਼ਾਸਤਰ ਦੇ ਅਨੁਸਾਰ ਆਰਥਿਕ ਤੰਗੀਆਂ ਨੂੰ ਦੂਰ ਕਰਨ ਲਈ ਕੱਚ ਦੇ ਕਟੋਰੇ ਵਿੱਚ ਦੋ ਚਮ ਚਮਚ ਨਮਕ ਤੇ ਚਾਰ ਪੰਜ ਲੌਂਗ ਪਾਓ। ਇਸ ਕਟੋਰੇ ਨੂੰ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖੋ ਜਿੱਥੇ ਕੋਈ ਨਾ ਦੇਖ ਸਕੇ ਤੇ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਪੈਸਾ ਆਵੇਗਾ ਤੇ ਤੰਗੀਆਂ ਜਿਹੜੀਆਂ ਉਹ ਕੱਟੀਆਂ ਜਾਣਗੀਆਂ ਤੇ ਸੁੱਖ ਸ਼ਾਂਤੀ ਘਰ ਦੇ ਵਿੱਚ ਕਾਇਮ ਰਹੇਗੀ।
ਨੰਬਰ ਸੈਂਤੀ, ਬਾਜਰੇ ਦੀ ਰੋਟੀ ਖਾਣ ਨਾਲ ਲੀਵਰ ਨਾਲ ਸੰਬੰਧਿਤ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਲਈ ਸਾਰਿਆਂ ਸ਼ੁਰੂ ਹੁੰਦਿਆਂ ਹੀ ਕੋਸ਼ਿਸ਼ ਕਰੋ ਕਿ ਬਾਜਰੇ ਦੀ ਰੋਟੀ ਜ਼ਿਆਦਾ ਤੋਂ ਜ਼ਿਆਦਾ ਖਾਧੀ ਜਾਵੇ। ਨੰਬਰ ਅਠੱਤੀ, ਉਹਨਾਂ ਦੇ ਲਈ ਜਿਉਣਾ ਸਿੱਖੋ ਜਿਹੜੇ ਤੁਹਾਡੇ ਲਈ ਮਰਨ ਨੂੰ ਵੀ ਤਿਆਰ ਨੇ। ਨੰਬਰ ਉਨਤਾਲੀ, ਜੋ ਔਰਤਾਂ ਮੱਝ ਦੇ ਦੁੱਧ ਵਿੱਚ ਚੁਕੰਦਰ ਦਾ ਛਿਲਕਾ ਮਿਲਾ ਕੇ ਚਿਹਰੇ ਉੱਪਰ ਲਗਾਉਂਦੀਆਂ ਹਨ, ਉਹਨਾਂ ਦਾ ਚਿਹਰਾ ਗੁਲਾਬੀ ਹੋ ਜਾਂਦਾ ਹੈ। ਨੰਬਰ ਚਾਲੀ, ਭੁੱਲ ਤੇ ਭਗਵਾਨ ਜੇਕਰ ਮੰਨੀਏ ਤਾਂ ਹੀ ਦਿਖਦੇ ਨੇ। ਨੰਬਰ ਇਕਤਾਲੀ, ਜੋ ਲੋਕ ਚੁਕੰਦਰ ਦੇ ਪੱਤਿਆਂ ਵਿੱਚ ਦਹੀਂ ਮਿਲਾ ਕੇ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਕੈਲਸ਼ੀਅਮ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਬਿਆਲੀ, ਅਕਸਰ ਟੁੱਟੇ ਹੁੰਦੇ ਨੇ ਉਹ ਲੋਕਾਂ ਜਿਹੜੇ ਦੂਸਰਿਆਂ ਨੂੰ ਟੁੱਟਣ ਨਹੀਂ ਦਿੰਦੇ। ਤਰਤਾਲੀ ਨੰਬਰ, ਜੇ ਚਿਹਰੇ ਉੱਪਰ ਸਾਬਣ ਲਗਾਉਣ ਦੀ ਬਜਾਏ ਬੇਸਣ ਵਿੱਚ ਦਹੀਂ ਮਿਲਾ ਕੇ ਚਿਹਰੇ ਦੇ ਉੱਪਰ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੈਕਸਟ ਸਟੈਪ ਦੀ ਗੱਲ ਕਰਦੇ ਹਾਂ। ਖਜੂਰ ਨੂੰ ਗਾਂ ਦਾ ਦੇਸੀ ਘਿਓ ਲਗਾ ਕੇ ਖਾਣ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ ਛਿਆਲੀ, ਇਨਸਾਨ ਨੂੰ ਧੋਖਾ ਦੇ ਕੇ ਦੂਸਰੇ ਇਨਸਾਨ ਨੂੰ ਖੁਸ਼ ਕਰਨਾ ਹੀ ਸਭ ਤੋਂ ਵੱਡਾ ਧੋਖਾ, ਇਸ ਨੂੰ ਤਾਂ ਰੱਬ ਵੀ ਮਾਫ਼ ਨਹੀਂ ਕਰਦਾ। ਨੰਬਰ ਸੰਤਾਲੀ, ਸ਼ਿਮਲਾ ਮਿਰਚ ਦੀ ਸਬਜ਼ੀ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਪਰ ਕੋਸ਼ਿਸ਼ ਕਰੋ ਕਿ ਇਸ ਵਿੱਚ ਮਸਾਲੇ ਦੀ ਮਾਤਰਾ ਘੱਟ ਤੋਂ ਘੱਟ ਹੋਵੇ ਤਾਂ ਕਿ ਸਾਡੇ ਸਰੀਰ ਨੂੰ ਇਸ ਦਾ ਹੋਰ ਵੀ ਜ਼ਿਆਦਾ ਫਾਇਦਾ ਮਿਲ ਸਕੇ। ਨੰਬਰ ਅਠਤਾਲੀ, ਜੋ ਔਰਤਾਂ ਕੱਚਾ ਪਿਆਜ਼ ਖਾਂਦੀਆਂ ਹਨ, ਉਹਨਾਂ ਦੀ ਸਰੀਰ ਵਿੱਚ ਦਰਦ ਅਤੇ ਥਕਾਵਟ ਕਦੇ ਵੀ ਨਹੀਂ ਹੁੰਦੀ। ਨੈਕਸਟ ਸਟੈਪ ਦੀ ਗੱਲ ਕਰਦੇ ਹਾਂ। ਇਨਸਾਨ ਨੇ ਰੱਬ ਨੂੰ ਪੁੱਛਿਆ ਕਿ ਤੁਹਾਡੀ ਪ੍ਰੇਮ ਤੇ ਮੇਰੇ ਪ੍ਰੇਮ ਵਿੱਚ ਕੀ ਫਰਕ ਹੈ, ਤਾਂ ਰੱਬ ਨੇ ਕਿਹਾ ਕਿ ਜੇਕਰ ਪੰਛੀ ਹਵਾ ਵਿੱਚ ਉੱਡੇ ਤਾਂ ਉਹ ਮੇਰਾ ਪ੍ਰੇਮ ਹੈ ਤੇ ਜੇਕਰ ਉਹੀ ਪੰਛੀ ਪਿੰਜਰੇ ਵਿੱਚ ਹੋਵੇ ਤਾਂ ਉਹ ਤੇਰਾ ਪ੍ਰੇਮ ਹੈ।
ਤੇ ਲਓ ਜੀ, ਇਹੀ ਆਪਣੇ ਸਟੈਪ ਸੀਗੇ, ਟਿਪਸ ਜਿਹੜੇ ਆਪਾਂ ਨਵੇਂ ਨਵੇਂ ਲਿਆਉਂਦੇ ਰਹਿੰਦੇ ਹਾਂ ਤੇ ਬਹੁਤ ਹੀ ਧਿਆਨ ਦੇਣ ਯੋਗ ਗੱਲਾਂ ਸੀਗੀਆਂ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਆਪਣੇ ਨੂੰ ਕਰਿਓ ਸਬਸਕ੍ਰਾਈਬ। ਨਵੀਂ ਵੀਡੀਓ ਜਲਦ ਲੈ ਕੇ ਆਵਾਂਗੇ। ਧੰਨਵਾਦ ਦੋਸਤੋ।